ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਹੈਗੀਆਂ ਵੀਰਿਓ, ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀ ਮੈਂਹ ਆ ਗਈ ਵੀਰੇ ਕੋਲੇ, ਰੇਟ ਜਾਇਜ਼ ਆ ਵੀਰੇ। ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਹੋਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੁਲਜਿੰਦਰ ਭਾਜੀ, ਕੀ ਹਾਲ ਚਾਲ ਆ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਬੜੀ ਕਿਰਪਾ ਸਤਿਗੁਰੂ ਦੀ, ਚੜ੍ਹਦੀ ਕਲਾ।
ਵਧੀਆ ਵੀਰੇ। ਹਾਂ ਵੀਰੇ, ਨਾਂ ਦੱਸੀਂ ਆਪਣਾ।
ਨਾਮ ਆਪਣਾ ਕਵਲਜੀਤ ਸਿੰਘ, ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਹੈ ਜੀ।
ਖਿਲਚੀਆਂ ਤੋਂ ਆਪਣਾ 1.5 ਕਿਲੋਮੀਟਰ ਆ, ਠਾਹ ਨੂੰ ਉਤਰਦਿਆਂ ਪਿੰਡ ਬਾਣੀਆਂ ਵੱਜਦਾ, ਧੂਲਕੇ ਤੋਂ ਪਹਿਲਾਂ ਆਉਣਾ।
ਹਾਂਜੀ।
ਹਾਂਜੀ।
ਤਾਂ
ਮੋਬਾਈਲ ਨੰਬਰ ਆਪਣਾ 6284821618 ਜੀ।
ਠੀਕ ਆ।
ਠੀਕ ਹੈ।
ਤਾਂ ਵੀਰੇ, ਕਿਹੜੀ ਕੱਲ ਆਪਾਂ ਵੀਡੀਓ ਪਰਸੋਂ ਕੀਤੀ, ਫਿਰ ਉਸੇ ਵੇਲੇ ਪਸ਼ੂ ਵਿਕ ਗਈਆਂ ਨਾ?
ਉਦੋਂ ਹੀ ਵਿਕ ਗਈਆਂ ਭਾਜੀ। ਹਾਂਜੀ, ਆਪਣੇ ਭਾਈ ਉਹ ਹੁੰਦੇ ਆ ਵੇਚਣ ਵਾਲੇ, ਮਾਲ ਖੜਦੇ, ਤੁਹਾਨੂੰ ਪਤਾ ਹੀ ਆ, 300-400 ਨੂੰ ਉਦਾਂ ਹੀ ਵਿਕ ਗਿਆ ਵਾ।
ਬਿਲਕੁਲ, ਰੇਟ ਜਾਇਜ਼ ਹੁੰਦਾ ਆ ਹਨਾ?
ਹਾਂਜੀ।
ਤਾਂ ਰੇਟ ਜਾਇਜ਼ ਆ ਵੀਰੇ, ਤਾਂ ਪਸ਼ੂ ਜਲਦੀ ਵਿਕਦਾ।
ਹਾਂਜੀ, ਹਾਂਜੀ।
ਸੱਚਾਈ ਆ ਇੱਕ ਕੰਮ ਸਾਫ ਸੁਥਰਾ।
ਇੱਕ ਤਾਂ ਮਹਾਰਾਜ ਵਿਕਣੀ ਸੱਚਾਈ ਆ।
ਬਿਲਕੁਲ।
ਹੱਕ ਸੱਚਾਈ ਦਾ ਜਿਹੜਾ ਵਾ ਉਹ ਵਿਕਦਾ ਹੀ ਜਾਣਾ ਵਾ, ਜਿਹੜਾ ਗਲਤ ਆ ਉਹ ਤੁਹਾਨੂੰ ਆਪ ਪਤਾ।
ਬਿਲਕੁਲ, ਬਿਲਕੁਲ, ਬਿਲਕੁਲ।
ਜੋ ਆ ਸਾਫ਼ ਦਓ, ਅਗਲੇ ਨੂੰ ਉਲਾਂਭਾ ਨਾ ਲਾਓ।
ਬਿਲਕੁਲ ਵੀਰੇ, ਬਿਲਕੁਲ। ਤਾਂ ਪਸ਼ੂ ਵੀ ਵੀਰੇ ਸੋਹਣੇ ਹੁੰਦੇ ਆ, ਰੇਟ ਜਾਇਜ਼ ਹੁੰਦਾ।
ਲਈ ਦੇ ਕੋਕਾ ਪੀਸ ਆ ਸਾਰੇ।
ਬਿਲਕੁਲ।
ਹਾਂਜੀ, ਆਪਣੇ ਵੱਲੋਂ ਸੋਹਣਾ ਕਰਕੇ ਲਈਦਾ, ਮਹਾਰਾਜ ਸੋਹਣਾ ਹੀ ਰੱਖੇ ਹਰ ਇੱਕ ਦੇ ਘਰ ਵੀ ਜਾਣੀ ਆ।
ਬਿਲਕੁਲ ਵੀਰੇ। ਤਾਂ ਪਹਿਲੇ ਨੰਬਰ ਤੇ ਵੈੜ ਆ ਜਿਹੜੀ ਵੀਰੇ?
ਇਹ ਵੀਰ ਜੀ ਰਾਤੀ ਸੂਈ ਵੱਛੀ।
ਰਾਤੀ ਸੂਈ ਆ?
ਹਾਂਜੀ।
ਠੀਕ ਆ ਜੀ। ਤਾਂ ਵੇਖੋ ਵੀਰੇ, ਰਾਤ ਦੀ ਸੂਈ ਆ, ਵੱਡੀ ਵੈੜ ਆ।
ਫੁੱਲ ਸਾਈਜ਼ ਵੱਡਾ, ਕੋਈ ਲਾਗੇ ਆਣ ਕੇ ਵੀ ਭਾਵੇਂ ਵੇਖ ਲੇ।
ਫੁੱਲ ਸਾਈਜ਼ ਬਿਲਕੁਲ। ਬਹੁਤ ਚੰਗੀ ਵੈੜ ਆ ਵੀਰੇ, ਚੈੱਕ ਕਰੋ ਥਣ ਦੀ ਕੁਆਲਿਟੀ। ਐ ਮਈਆਂ ਵਾਲਾ ਥਣ ਆ ਗਿਆ, ਕੀ ਬਾਤ ਹੈ ਜੀ। ਫਿਰ ਲੇਵਾ ਬਹੁਤਾ, ਦੁੱਧ ਦਾ ਕੀ ਦੱਸਦੇ ਰਿਕਾਰਡ?
ਦੁੱਧ ਭਾਜੀ ਪਹਿਲਾਂ ਨੇ ਕੱਢਿਆ ਜੇ 28 29 ਕਿਲੋ।
28 29 ਕਿਲੋ?
ਹਾਂਜੀ।
ਠੀਕ ਆ।
32 33 ਕਿਲੋ ਭਰੂਗੀ।
32 33 ਕਿਲੋ।
ਹਾਂਜੀ।
ਤਾਂ ਵੇਖੋ ਵੀਰਿਓ, ਚੰਗੇ ਰਿਕਾਰਡ ਵਾਲੀ ਆ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ। ਤਾਂ ਲੇਵੇ ਦੀ ਗੱਲ ਕਰੀਏ ਤਾਂ ਕੀ ਕਹਿੰਦੇ ਹੁੰਦੇ ਆ ਵੀਰੇ, ਥੱਬੇ ਥੁੱਬੇ ਲਾਏ ਆ, ਤਾਂ ਕਲਾਵੇ ਪਾਏ, ਪਰ ਇਹ ਪੰਡਾਂ ਵਾਲੇ ਕੰਮ ਆ ਥੱਲਿਓਂ। ਵੇਖੋ ਵੀਰਿਓ, ਕੀ ਕਹਿਣੇ ਵੈੜ ਦੇ, ਬਹੁਤ ਚੰਗੀ ਵੈੜ ਆ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ, ਥਣ ਤੋਂ ਲੈ ਕੇ, ਲੇਵੇ ਤੋਂ ਲੈ ਕੇ, ਜੇ ਕੱਦ ਕਾਠ ਦੀ ਵੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦੀ ਚੰਗੀ ਆ।
ਇਹ ਬੰਨੇ ਉਹ ਖੁੰਝੀ ਨਹੀਂ ਵੀਰ।
ਬਿਲਕੁਲ ਬਿਲਕੁਲ। ਤੁਸੀਂ ਆਉਂਦੇ ਹੋ ਦੂਰੋਂ ਵੀ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਓਗੇ ਵੈੜ ਨੂੰ ਵੀਰਿਓ। ਬਹੁਤ ਵਧੀਆ ਥਣ ਵੀ ਲੱਗਿਆ ਵੀਰੇ। ਦੁੱਧ
ਜਿਹੜਾ ਵੀਰ ਆਣ ਕੇ ਵੱਛੀ ਨੂੰ ਵੇਖੂਗਾ ਨਾ, ਛੱਡ ਕੇ ਨਾ ਜਾਊ, ਭਾਵੇਂ 2 ਰੁਪਈਏ ਘੱਟ ਹੀ ਲਾਵੇ, ਲਾਊ ਜ਼ਰੂਰ ਇੱਕ।
ਬਿਲਕੁਲ, ਲਾਓ ਜ਼ਰੂਰ।
ਹਨਾ ਜੀ?
ਬਿਲਕੁਲ ਬਿਲਕੁਲ।
ਐ ਤਾਂ ਨਹੀਂ ਐਂਡ ਪੀਸ ਆ।
ਐਂਡ ਪੀਸ ਆ ਵੀਰੇ। ਤਾਂ ਦੁੱਧ ਵੀ ਫਿਰ ਚੰਗਾ ਕੱਢ ਜੂ ਹਨਾ ਜੀ?
ਹਾਂਜੀ, ਮੈਂ ਅਰਮਾਨ ਨਾਲ 32 33 ਕਿਲੋ ਤੋਂ ਨਹੀਂ ਮਰਨ ਦਿੰਦੀ।
ਬਿਲਕੁਲ ਬਿਲਕੁਲ। ਵੇਖੋ ਵੀਰੇ, ਕੀ ਬਾਤ ਹੈ ਜੀ। ਮੁੱਲ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਮੁੱਲ ਇਹਦਾ ਭਾਜੀ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਨਾ ਜੀ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਤਾਂ ਉਹ ਤਾਂ ਜਾਇਜ਼ ਜੀ ਤੁਹਾਡਾ ਰੇਟ ਤਾਂ ਹਰੇਕ ਵੀਡੀਓ 'ਚ ਨਿੱਕੇ ਨਿੱਕੇ ਹੁੰਦੇ ਆ।
ਜਾਇਜ਼ ਕੋਈ 90 90 ਨਹੀਂ ਇੱਥੇ ਮੁੱਲ ਚੱਲਣੇ।
ਅੱਛਾ, ਕੋਈ 90 ਵਾਲਾ ਨਹੀਂ ਕਰਨਾ?
90 ਵਾਲਾ ਨਹੀਂ ਮੁੱਲ ਕਰਨਾ ਕੋਈ ਵੀ।
ਨਾ 85 ਵਾਲਾ।
ਨਾ 90 ਨਾ 85।
ਮੁੱਲ ਕਰਾਂਗੇ ਦੇਣ ਵਾਲਾ ਹੀ ਕੰਮ ਆ।
80 ਅੰਦਰ ਹੀ ਹੋਊਗੀ ਇਹ।
80 ਅੰਦਰ।
80 ਅੰਦਰ ਹੀ ਆਊਗੀ। ਤਾਂ ਪਰ ਮਿਲੂ ਨਾ ਕਦੇ ਵੱਛੀ।
ਕੀ ਬਾਤ ਹੈ। ਨਹੀਂ, ਬਿਲਕੁਲ ਵੀਰੇ।
ਹੈ ਤਾਂ ਨਹੀਂ ਐਂਡ ਪੀਸ।
ਵੇਖੋ ਵੀਰਿਓ, ਨਾ 90 ਨਾ 95 ਜੋ, ਫੋਨ ਜ਼ਰੂਰ ਲਾ ਲਿਓ। ਬਾਕੀ ਵੈੜ ਤੁਸੀਂ ਚੱਲ ਕੇ ਆਓਗੇ, ਤੁਸੀਂ ਆ ਛੱਡ ਕੇ ਨਹੀਂ ਜਾਂਦੇ ਵੈੜ ਨੂੰ। ਬਹੁਤ ਚੰਗੀ ਵੈੜ ਆ, ਐ ਲੇਵੇ ਲੂਵੇ ਵਾਲੀ ਆ ਵੀਰਿਓ, ਸੋਹਣੀ ਵੈੜ।
ਇੱਕ ਦਾ ਉਹਦਾ ਮੁੱਲ ਲੋਕ ਪਾਉਣ ਨੂੰ ਇਹੋ ਜਿਹੀ ਪਾ ਦਿੰਦੇ ਆ।
ਬਿਲਕੁਲ ਬਿਲਕੁਲ ਮੰਗਣ ਨੂੰ
ਆਪਾਂ ਪਰ ਉਹ ਨਹੀਂ, ਆਪਾਂ ਦੇਣ ਵਾਲਾ ਕੰਮ ਕਰਨਾ, ਆਣ ਕੇ 1000 2000 ਮਿਲਿਆ ਜਾਣ ਦੋ।
ਬਾਕੀ ਵੀਰੇ ਇੱਕ ਗੱਲ ਇਹ ਆ, ਇਹਦੀ ਫੈਟ ਵੀ ਚੰਗੀ ਹੋਣੀ।
ਹਾਂਜੀ ਹਾਂਜੀ, ਫੈਟ ਵੀ ਬਹੁਤ ਜ਼ਿਆਦਾ ਵਧੀਆ ਹੋਣੀ ਆ, 6-0 ਵਾਲੀ ਆ।
ਹਨਾ, ਫੈਟ ਚੰਗੀ ਹੋਣੀ। ਹੁਣ ਸੋਹਣਾ ਪਸ਼ੂ ਆ, ਇਹਦਾ ਕੋਈ ਮੁੱਲ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਜੇ ਆਪਾਂ ਲੇਵੇ ਤੋਂ ਵੇਖੀਏ ਜਾਂ ਕੱਦ ਕਾਠ ਤੋਂ ਜਾਂ ਫੇਸ ਦੀ ਕੁਆਲਿਟੀ ਤੋਂ, ਇੱਕ ਹੀ ਬੜੀ ਆ ਜੀ, ਉਹ ਵੀ ਡੱਕੇ ਲਾਊ ਤਾਂ ਵੀਰੇ ਇਹ ਲੱਲੀ ਮੈਂ ਲੱਲੀ ਇੱਕ ਬਰਾਬਰ।
ਵੇਖੋ ਜੀ, ਜਿੰਨੇ ਦੋ ਤਿੰਨ ਰੱਖਣੀਆਂ ਇੱਕੋ ਹੀ ਬੜੀ ਆ। ਹਾਂਜੀ, ਇਹ ਇੱਕ ਬਰਾਬਰ ਆ ਜੀ।
ਤਾਂ ਵੀਰਿਓ 80 ਦੇ ਅੰਦਰ ਹੋ ਜੂ ਹਨਾ ਹੁਣ ਇਹ।
ਉਹ ਹੋ ਜੂਗੀ ਅੰਦਰ, ਕੋਈ ਵੀਰ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਦੇ ਦਈਏ।
ਕੀ ਬਾਤ ਹੈ, ਪੂਰਾ ਮਾਨ ਸਤਿਕਾਰ ਹੋ।
ਪੂਰਾ ਮਾਣ ਕਰਾਂਗੇ ਕਿ ਪੂਰਾ ਹੀ ਮਾਣ।
ਤੇ ਵੇਖੋ ਵੀਰੇ, ਫੋਨ ਤੁਸੀਂ ਜ਼ਰੂਰ ਲਾ ਲਿਓ ਜੀ।
ਥਣ ਦੋਹਰਾ ਵੱਛੀ ਨੂੰ, ਚਵਾਈਆਂ ਇੱਕ ਨੰਬਰ ਦੀਆਂ ਲੱਗੀਆਂ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ।
ਬਿਲਕੁਲ, ਇੱਕ ਨੰਬਰ ਚ ਆਇਆ ਵੀਰੇ ਇਹਦਾ, ਇੱਕ ਮੁੱਠ ਚ ਆ।
ਇੱਕ ਨੰਬਰ ਇੱਕੇ ਮੁੱਠੀ ਦਾ। ਹਾਂਜੀ,
ਠੀਕ ਹੈ ਜੀ। ਤੇ ਵੇਖੋ ਵੀਰੇ ਸੋਹਣੀ ਵੈੜ ਆ, ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ।
ਫੋਨ ਲਾਵੇ ਕੋਈ ਭਰਾ, ਦੇਵਾਂਗੇ ਜ਼ਰੂਰ ਜੀ।
ਹਾਂਜੀ, ਝੁੰਗੀ ਵੈੜ ਆ ਕੀ ਗਾੜੀ ਇਹਦਾ?
ਹਾਂਜੀ, ਇਹ ਵੀ ਰਾਤੀ ਸੂਈ ਜੇ।
ਰਾਤੀ ਸੂਈ ਹੈ ਜੀ।
ਹਾਂਜੀ,
ਠੀਕ ਹੈ, ਵੇਖੋ ਵੀਰੇ ਤਾਜ਼ੀਆਂ ਬਿਲਕੁਲ ਹੀ ਸੂਈਆਂ। ਇਹਦੇ ਬੱਚਾ ਕੀ ਪਾਲਿਆ ਵੀਰ ਜੀ?
ਇਹਨੇ ਵੱਛਾ ਪਾਇਆ ਜੀ।
ਬੱਚਾ ਪਾਇਆ ਨੇ।
ਹਾਂਜੀ, ਇਹ ਵੀ ਬਰੀਡ ਵਾਲੀ ਜੇ ਵੱਛੀ, ਪਹਿਲਣ ਵੱਛੀ ਜੇ।
ਵੇਖੋ ਵੀਰੇ ਝੁੰਗੀ ਵੈੜ ਪਹਿਲਾਂ ਨਾ।
ਹਾਂਜੀ, ਪਹਿਲਣ।
ਵੇਖੋ ਵੀਰੇ ਐ ਪਾਨ ਦੇ ਪੱਤੇ ਪੁੱਤੇ ਵਗੇ ਆ ਮੱਥੇ ਦੇ, ਤੇ ਥਣ ਗੁਲਾਬੀ। ਕੀ ਬਾਤ ਹੈ ਜੀ, ਸੋਹਣੀ ਵੈੜ। ਇਹ ਵੀ ਰਾਤ ਹੀ ਸੂਈ ਵੀਰੇ।
ਇਹ ਵੀ ਰਾਤ ਦੀ ਸੂਈ ਭਾਜੀ।
ਠੀਕ ਹੈ ਜੀ। ਵੇਖੋ ਵੀਰੇ ਝੁੰਗੀ ਵੈੜ ਆ ਗਈ ਹੈ, ਸੋਹਣੀ ਵੈੜ ਆ। ਜੇ ਲੇਵੇ ਦੀ ਥਣ ਦੀ ਇਹਦੀ ਵੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਪਹਿਲਣ ਵੈੜ ਆ।
ਦੋਹਰਾ ਲੱਗਾ, ਥਾਣ ਤੋਂ ਨਹੀਂ ਕੋਈ ਵੀ ਛੋਟਾ। ਹਾਂਜੀ, ਪਹਿਲਣ ਪਹਿਲਣ।
ਠੀਕ ਹੈ ਜੀ, ਕਮਾਲ ਜੀ,
ਹਾਂਜੀ, ਆ ਜਾ। ਵੇ ਫੇਸ ਵੇਖ ਕਿੱਦਾਂ ਵੱਛੀ ਦਾ ਲੱਗਾ।
ਕੀ ਬਾਤ ਹੈ ਜੀ।
ਬਸ ਪੁੱਤ ਚੱਲੀ ਜਾ। ਇਹ ਹੱਥ ਵਾਲੇ। ਇਹ ਵੀਰ ਜੀ 3 3.5 ਕਿਲੋ ਵੱਛੀ ਚੋਈ ਜੇ।
ਅੱਛਾ, 3 3.5 ਕਿਲੋ ਚਵਾਈ ਹੋ ਗਈ ਇਹਦੀ।
ਹਾਂਜੀ, ਚਵਾਈ ਕੀਤੀ ਜੇ।
ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੋ ਬਿਲਕੁਲ ਤਾਜ਼ੀਆਂ ਸੂਈਆਂ, ਬੋਲੇ ਤੇ ਵੈੜਾਂ ਜੇ, ਬੋਲੇ ਤੇ ਵੈੜਾਂ ਨੇ, ਬਹੁਤ ਚੰਗੀਆਂ ਨੇ।
ਸਾਨੂੰ ਦਾ ਵੀ ਪਹਿਲਣ ਪਹਿਲਾਂ। ਹਾਂਜੀ, ਇਹਦਾ 4-5 ਕਿਲੋ ਕੱਢਿਆ ਜੇ ਬੌਲਾ।
ਅੱਛਾ, ਵੱਡੀ ਦਾ 4-5 ਕਿਲੋ।
ਹਾਂਜੀ, ਇਹਦਾ 5 ਕਿਲੋ ਬੌਲਾ ਕੱਢਿਆ ਜੇ।
ਠੀਕ ਹੈ ਜੀ।
ਹਾਂਜੀ,
ਤਾਂ ਚੰਗੀਆਂ ਵੈੜਾਂ ਨੇ ਵੀਰੋ, ਝੁੰਗੀ ਵੈੜ ਵੀ ਸੋਹਣੀ ਆ।
ਅਸੀਂ ਜੀ ਗੱਬਣਾ ਲਈਆਂ ਹੁੰਦੀਆਂ, ਅਸੀਂ ਥੋੜਾ ਜਿਹਾ ਪਹਿਲਾਂ ਨਾ ਫਿਰ ਜਦੋਂ ਡੰਗਰ ਸੂ ਪੈਂਦਾ ਤਸੱਲੀ ਕਰ ਲਈਦੀ, ਕਿਸੇ ਵੀਰ ਭਰਾ ਨੇ ਆਉਣਾ ਵਾ ਤੇ ਥੱਲੇ ਬਹਾਵਾਂਗੇ ਤੇ ਫਿਰ ਉਹ ਮਾੜਾ ਆਖੇ ਤੇ ਚੰਗੇ ਨਹੀਂ ਲੱਗੀਦਾ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਹਾਂਜੀ,
ਤਾਂ ਇਹਦੇ ਮੁੱਲ ਦੀ ਵੀਰੇ ਗੱਲ ਕਰੀਏ, ਇਹ ਵੈੜ ਕਿੰਨੇ ਦੀ ਦੇ ਦੇਣੀ ਆ?
ਦੇ ਦਈਏ 42,000 ਦੀ ਵੱਛੀ।
42 ਦੀ?
ਹਾਂਜੀ,
ਉਤਲਾ ਦੋ ਛੱਡ ਦੇ ਵੀਰੇ, 40 ਦੀ ਹਨਾ?
38 ਦੀ ਦਈਏ, 38,000 ਦੀ।
38,000 ਦੀ? ਠੀਕ ਹੈ ਜੀ।
ਹੈ ਤਾਂ ਨਹੀਂ ਪੀਸ।
ਨਹੀਂ ਜਾਇਜ਼ ਆ ਵੀਰੇ, ਸਾਰਾ ਸਿਆਲ ਚੋਗੇ ਵੀਰਾ ਕੋਈ
ਹਜ਼ਾਰ ਛੋੜ 37 ਦੀ,
37 ਦੀ ਜਾਣ ਦੇ ਵੀਰ,
37 ਦੀ, ਬਾਕੀ ਕੋਈ ਫੋਨ ਲਾ ਲੇ।
37,000 ਦੀ।
ਫੋਨ ਲਾਵੇ ਵੀਰ ਕੋਈ ਮੁੜ ਕੇ ਪਰ ਆਹ ਭਾ ਮਿਲਦੇ ਨਹੀਂ।
ਤਾਂ ਵੇਖੋ ਵੀਰਿਓ ਫੋਨ ਜ਼ਰੂਰ ਲਾ ਲਿਓ, 37,000 ਦੀ ਹੋ ਜੂ। ਐ ਚੰਗਾ ਥਣ ਲੱਗਿਆ, ਤਾਜੀ ਸੂਈ ਆ, ਬੋਲੇ ਤੇ ਵੈੜਾ, ਤਾਂ ਪਹਿਲਾ ਸੂਆ, ਬਹੁਤ ਚੰਗੀ ਵੈੜਾ, 37,000 ਦੀ।
ਹਾਂਜੀ,
ਹਾਂਜੀ ਵੀਰੇ, ਤੀਜੇ ਨੰਬਰ ਤੇ ਆ ਗਈ।
ਇਹ ਗੱਭਣ ਆ ਜੀ, ਵੱਡੀ ਵੈੜ।
ਗੱਭਣ।
ਹਾਂਜੀ।
ਇਹ ਕਿੰਨਾ ਟਾਈਮ ਖੜਦੀ ਆ ਵੀਰੇ?
ਦਿਨ ਇਹਨੇ 10 ਲੈ ਨੇ ਆ ਜੀ।
ਦਿਨ 10।
ਹਾਂਜੀ।
ਤਾਂ ਵੇਖੋ ਵੀਰੇ, ਦਿਨ 10 ਬਾਕੀ ਪਏ ਨੇ, ਵੱਡੀ ਵੈੜ ਆ,
ਫੁੱਲ ਇਹ ਵੀ ਬਰੀਡ ਵਾਲੀ, ਫੁੱਲ ਵੱਡੀ।
ਕੱਦ ਕਾਠ ਵਾਲੀ।
ਹਾਂਜੀ, ਫੁੱਲ ਬਰੀਡ।
ਕਿਆ ਬਾਤ ਹੈ ਜੀ, ਵੱਡੀ ਵੈੜ ਆ ਗਈ। ਇਹ ਦਿਨ 10 ਬਾਕੀ ਹੈ ਨਾ ਜੀ?
ਹਾਂਜੀ, 10 ਦਿਨ ਲੈ ਜਾਣੇ ਆ।
ਦਿਨ 10 ਲੈ ਜਾਓ।
ਹਾਂਜੀ।
ਵੇਖੋ ਵੀਰੇ, ਦਿਨ 10 ਬਾਕੀ ਨੇ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਤਾਂ ਚੈੱਕ ਕਰ ਲਿਓ।
ਪੁੱਤ
ਵੀਰੇ ਦੁੱਧ ਕਿੰਨਾ ਕੁ?
ਦੁੱਧ ਭਾਜੀ 30 ਤੋਂ ਪਲੱਸ ਹੀ ਚੱਲੀ ਆ, ਬਰੀਡ ਵਾਲੀ ਵੱਛੀ ਆ।
ਬਿਲਕੁਲ ਬਰੀਡ ਆ। ਘੁਮਾ ਲਓ ਵੀਰੇ, ਘੁਮਾ ਲਓ।
ਆਇਆ, ਫੁੱਲ ਬਰੀਡ, ਦੋਹਰਾ ਥਣ ਲੱਗਾ ਵੱਛੀ ਨੂੰ। ਆਇਆ ਪੁੱਤ,
ਬਿਲਕੁਲ ਵੇਖੋ ਵੀਰੇ, ਫੇਸ ਕੁਆਲਿਟੀ ਦੀ ਗੱਲ ਇਹਦੀ ਵੀ ਕਰੀਏ ਜਾਂ ਕੱਦ ਕਾਠ ਦੀ ਗੱਲ ਕਰੀਏ, ਥਣ ਦੀ ਬਹੁਤ ਹੀ ਜ਼ਿਆਦਾ ਚੰਗੀ ਹੈ ਵੀ ਵੀਰ। ਤਾਂ ਵੇਖੋ ਵੀਰੇ, ਬਹੁਤ ਘੱਟ ਪਸ਼ੂ ਇਹੋ ਜਿਹਾ ਵੇਖਣ ਨੂੰ ਮਿਲਦਾ ਵਾ, ਸੋਹਣੀ ਬਰੀਡ ਵੀ ਹੋਵੇ, ਥਣ ਵੀ ਚੰਗਾ ਲੱਗਾ ਹੋਵੇ। ਤਾਂ ਗੱਲ ਮੇਨ ਹੁੰਦੀ ਆ ਵੀਰੇ ਰੇਟ ਦੀ, ਰੇਟ ਵੀ ਵੀਰ ਦਾ ਜਾਇਜ਼ ਹੀ ਆ ਪਸ਼ੂਆਂ ਦਾ। ਤਾਂ ਵੀਰ ਜੀ ਕਿਵੇਂ ਦਿਨ ਦਾ ਖੜਦੀ ਆ, ਇਹ ਕਿੰਨੇ ਦੀ ਵੈੜ ਦੇ ਦੇਣੀ ਹੈ?
ਇਹ ਸੰਭਾਲੀ ਛੱਡ ਕੇ ਦਵਾਂਗੇ ਜੀ।
ਹਾਂਜੀ ਹਾਂਜੀ ਬਿਲਕੁਲ
ਬਾਹਰ ਤੇ 80-90 ਹਜ਼ਾਰ ਇਹੋ ਜਿਹੀਆਂ ਦਾ ਮੰਗੀ ਜਾਂਦੇ ਬਰੀਡਾਂ ਦਾ।
ਮੰਗੀ ਜਾਂਦੇ। ਵੇਖੋ
ਆ ਵੇਖ, ਕੋਈ ਲਿੱਸੀ ਫਿੱਕੀ ਨਾ ਕੋਈ ਕਹਦੇ ਵੀਰ।
ਬਹੁਤ ਚੰਗੀ ਆ ਵੀਰੇ,
ਅਜੇ ਆ ਸਾਰੀਆਂ ਵੱਛੀ ਨੇ ਢਿੱਲਾਂ ਭਰ ਰਹੀਆਂ ਵਾ, ਬਹਿ ਨਹੀਂ ਹੋਣਾ ਉਹ ਵੱਛੀ ਵਾਂਗੂ।
ਵੀਰੇ ਉਹਨੇ ਬਰੀਡ ਆ ਵੀਰੇ, ਬਣੂ ਤਾਂ ਜ਼ਰੂਰ ਹਨਾ ਫੁੱਲ।
ਹਾਂਜੀ ਹਾਂਜੀ, ਫੁੱਲ ਬਰੀਡ।
ਵੇਖੋ ਵੀਰੇ ਇੱਕ ਵਾਰੀ ਫੇਸ ਕੁਆਲਿਟੀ, ਥਣ ਐ ਸੋਹਣਾ ਥਣ ਲੱਗਿਆ। ਤਾਂ ਇਹਦਾ ਮੁੱਲ ਵੀਰੇ ਕਿੰਨੇ ਦੀ ਹੁਣ ਦੇਣੀ ਵੈੜ ਆਪਾਂ?
ਮੁੱਲ ਇਹਦਾ ਕਰ ਦਈਏ ਕੁਲਜਿੰਦਰ ਸਿੰਘ 70,000 ਆ,
70 ਕਰ ਦੋ ਮਾਨਤਨ
90-95 ਮੰਗਦੇ ਉਦਾਂ ਇਹੋ ਜਿਹੀਆਂ ਦਾ।
ਮੰਗਦੇ, ਕੋਈ ਸ਼ੱਕ ਨਹੀਂ। ਕਿੰਨੇ ਦੀ?
65 ਦੀ ਦੇ ਦਈਏ
ਦੋ ਛੱਡ ਦਈਏ 63 ਦੀ ਵੀਰੇ,
ਯਾਰ, ਜਾਨ ਹੀ 60 ਦੀ ਦਓ, ਪੂਰੇ 60 ਦੀ।
ਪੂਰੇ 60 ਦੀ। ਬਾਕੀ ਕੋਈ ਫੋਨ ਲਾਵੇ ਦੋ ਚੋਂ ਮਾਨਤਨ ਹੋ ਜੂ।
ਬਾਕੀ ਕੋਈ ਫੋਨ ਲਾਵੇ, ਪਤਾ ਨਹੀਂ ਕਿੱਥੇ ਦੇ ਦੇਣੀ, ਵੇਚਣ ਵਾਲੇ ਨੂੰ ਵੀ ਖਰੀ ਰਹੂਗੀ।
1000 ਹੋਰ ਛੱਡ ਦੇ ਯਾਰ 60 ਚੋਂ।
ਯਾਰ ਦੋ ਛੱਡਿਆ, 58 ਦੀ ਦੇਣੀ ਆ ਵੱਛੀ,
ਹਾਂ ਦੋ ਛੱਡੇ 58। ਵੇਖੋ ਵੀਰੋ,
ਹੈ ਫੁੱਲ ਵੱਡੀ।
ਕਿਆ ਬਾਤ ਹੈ ਜੀ, 58,000 ਦੀ ਹਾਂ ਨਾ।
ਹਾਂ ਨਾ, 58 ਦੀ ਦੇਣੀ ਆ।
ਠੀਕ ਹੈ ਵੀਰੇ,
ਫੋਨ ਲਾਵੇ ਕੋਈ ਵੀਰ ਭਰਾ, ਮਾਨਤਾਨ ਕਰ ਦਾਂਗੇ ਕੋਈ ਦੂਰੋਂ ਆਊਗੇ।
ਮਾਨਤਨ ਹੋ ਜੂ। ਤਾਂ ਵੀਰੇ ਕਿਵੇਂ ਦਿਨ ਦਾ ਖੜਦੀ ਹਨਾ, ਜੇ ਵਸ਼ੀ ਬਿਲਕੁਲ ਤਿਆਰ ਹੋਈ ਫਿਰ ਤਾਂ ਮੁੱਲ ਹੋਰ ਹੋ ਜਾਣਾ ਇਹਦਾ ਹਨਾ, ਫੇਰ ਹੋ ਜਾਣਾ।
ਹਾਂਜੀ, ਫਿਰ ਤੇ ਹੋਰ ਹੋਊਗਾ ਜੀ, ਫਿਰ ਤੇ ਹੋਰ ਹੋਊਗਾ। ਫਿਰ ਤੇ ਵੱਛੀ ਕਰਦੀ ਆ ਵੀ ਮੈਂ 90-95 ਨੂੰ ਹੱਥ ਲਾਉਂਗੀ ਹਨਾ।
ਬਿਲਕੁਲ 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 ਦੱਸੀ ਜਾਂਦੀ ਹੈ ਜੀ ਵੈੜ।
ਹਾਂਜੀ
ਬਾਕੀ ਚਲੋ ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਹੱਥੀਂ 10 ਦਿਨ ਸਾਹਮਣਾ ਪਸ਼ੂ ਹਨਾ, ਹੱਥੀਂ ਆ ਕੇ ਸਮਾਉਣਾ, ਤੇ ਚਲੋ ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਚੰਗੀ ਕਿਹਨੂੰ ਕਹਿ ਦਈਏ ਵੀਰੇ।
ਹਾਂਜੀ, ਹੱਥੀ ਜਿਹੜਾ 10 ਦਿਨ ਸਾਂਭ ਲੈਣਾ, ਕਈ ਡਿਮਾਂਡ। ਹਾਂਜੀ ਹਾਂਜੀ,
ਤਾਂ ਬਾਕੀ ਫੋਨ ਵੀਰ ਨੂੰ ਤੁਸੀਂ ਜ਼ਰੂਰ ਲਾ ਲਿਓ ਜੀ।
ਲਾਗੋਂ ਲਈ ਆ, 30 ਤੋਂ ਪਲੱਸ ਹੀ ਚੱਲੀ ਜੇ।
ਅੱਛਾ 30 ਤੋਂ ਪਲੱਸ ਚੱਲੀ ਹੈ।
ਹਾਂਜੀ, ਇਹ ਜਦੋਂ ਬਣਦੀ ਆ ਫਿਰ ਪਤਾ ਲੱਗਦਾ ਇਹਦਾ, ਨਹੀਂ ਤੇ ਫਿਰ ਚਾਹੇ ਤਾਂ ਚਲੋ ਕੋਈ ਲੈ ਜੂ ਵੀਰ ਭਰਾ ਦੇ, ਉਹ ਸੇਵਾ ਕਰ ਲੂਗਾ, ਨਾ ਕਰੂ ਤੇ ਫਿਰ ਅਸੀਂ ਇਹਨੂੰ ਸਾਂਭਾਂਗੇ ਹਫਤਾ, ਫੇਰ ਦੱਸਾਂਗੇ ਵੀ ਕੀ ਬਣਦੀ ਏ।
ਬਿਲਕੁਲ ਬਿਲਕੁਲ ਅੱਗੋਂ ਹਾਂ ਹਰੇਕ ਵੀਰਾਂ ਦੀ ਸੇਵਾ ਕੀ ਬਣਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਫੁੱਲ ਬਰੀਡ ਆ।
ਬਾਕੀ ਨਿੱਘਾ ਨਿੱਘਾ ਕੰਨ ਆ ਗਿਆ ਵੀਰਿਓ, ਫੁੱਲ ਬਰੀਡ ਆ।
ਹਾਂਜੀ,
ਠੀਕ ਹੈ, ਤਾਂ ਅਗਲੇ ਬੰਨੇ ਮੈਂ ਆ ਗਈ ਵੀਰੇ,
ਮੈਂ ਹੀ ਤੋਕੜੇ ਆ ਜੀ।
ਇਹ ਤੋਕੜਾ ਹੈ।
ਹਾਂਜੀ, ਇਹ ਵੀਰ ਜੀ ਮੈਂ ਸਵੇਰੇ ਭੇਜੀ ਆ ਬੰਦਿਆਂ ਨੇ।
ਠੀਕ ਹੈ ਜੀ, ਕਿਆ ਬਾਤ ਹੈ, ਪੈਪਾਂ ਪੂਪਾਂ ਚੰਗੀਆਂ ਲੱਗੀਆਂ ਦੁੱਧ ਵਾਲੀਆਂ ਇਹਨੂੰ।
ਹਾਂਜੀ,
ਅੱਛਾ ਤੋਕੜ ਮੈਂ ਆ।
ਤੋਕੜੇ ਰਸਾ ਥੋੜਾ ਰਸਾ ਕਸਿਆ ਥੋੜਾ ਇੱਥੇ ਰਹਿਣ।
ਤਾਂ ਬਾਕੀ ਵੀਰੇ ਠੀਕ ਹੈ, ਤਾਂ ਵੇਖੋ ਵੀਰੇ, ਚੈੱਕ ਕਰ ਲਿਓ।
ਇਹ ਤੋਕੜੇ।
ਇਹ ਤੋਕੜ ਆ ਗਈ ਹਨਾ?
ਹਾਂਜੀ, ਤੋਕੜ ਆ ਗਈ।
ਠੀਕ ਹੈ ਜੀ। ਤਾਂ ਵੀਰੇ, ਇਹਦਾ ਦੁੱਧ ਕਿੰਨਾ ਜੀ?
ਦੁੱਧ ਭਾਜੀ ਆਪਾਂ ਨਹੀਂ ਕਹਿ ਸਕਦੇ, ਜੇ ਉਹਨਾਂ ਨੇ 7 ਕਿਲੋ ਆਖਿਆ, ਸਾਨੂੰ ਨਹੀਂ ਪਤਾ 5 ਕੱਢੇ ਕਿ 7 ਕੱਢੇ, ਚੋਈ ਨਹੀਂ ਗਿਆ ਆਪ।
ਇਹ ਲੈ ਕੇ ਆਏ ਆ? ਆ ਲੈ ਕੇ ਆਏ ਆ ਜੀ ਹਨਾ?
ਹਾਂਜੀ, ਲੈ ਕੇ ਆਏ।
ਆ ਵੇਖੋ ਵੀਰੇ, ਇਹ ਨਵਾਲੀ ਧਵਾਲੀ ਵੀ ਨਹੀਂ ਕੋਈ ਵੀ ਹਨਾ।
ਉਹ ਰੱਸਾ ਟੁੱਟਾ ਹੀ ਸਾਰਾ ਕੁਝ। ਹੁਣ ਇਹ ਤੁਹਾਡੇ ਸਾਹਮਣੇ ਲਾ ਕੇ ਗਿਆ ਗੱਡੀ ਵਾਲਾ।
ਵੀਰੇ, ਇੱਕ ਗੱਲ ਆ, ਜੇ ਇਹਦੀ ਸੇਵਾ ਹੋ ਗਈ ਤਾਂ ਵਧੀਆ।
ਹਾਂਜੀ,
ਮੈਂ ਗਾਂ ਬਣੀ ਬੁਣੀ ਦੱਸਦੇ ਨਹੀਂ
ਬਣੀ ਨੂੰ ਆਂਦੇ ਇੱਕ ਮਹੀਨਾ ਹੋ ਗਿਆ, ਆਪਾਂ ਨਹੀਂ ਕਹਿ ਸਕਦੇ ਨਿਯਮ।
ਤੁਸੀਂ ਤੋਕੜ ਹੀ ਕਰਿਓ ਹਨਾ, ਤੋਕੜ ਕਰਿਓ।
ਹਾਂ, ਆਪਾਂ ਤੋਕੜ ਕਰਕੇ ਦੇਣੀ ਜੇ।
ਬਾਕੀ ਮੈਂ ਇਹਦੀ ਗੱਲ ਕਰੀਏ, ਚਲੋ ਜਿੰਨਾ ਵੀਰਾਂ ਨੂੰ ਪਰਖਾ ਵੀਰੇ, ਸਿਰ ਤੋਂ ਲੈ ਕੇ ਤੇ ਪੂਛ ਤਾਈਂ ਇੱਕ ਰੰਗ ਕਾਲੀ ਮੈਂ ਜੀ।
ਹਾਂਜੀ, ਕਾਲੀ ਕਾਲੀ।
ਨਸਲ ਆ ਥੋੜੀ ਜੀ, ਕਿਸੇ ਵੀਰੇ ਨੇ ਸਾਂਭੀ ਘੱਟ ਆ, ਬਾਕੀ ਕੋਈ ਵੀਰ ਸਾਂਭ ਲੂ ਨਾ ਤਾਂ ਵੀਰੇ ਉਹ ਚੰਗੀ ਮੈਂ ਆ। ਜੇ ਕਿਤੇ ਬਣ ਜੇ ਇਹੋ ਜਿਹਾ ਪਸ਼ੂ ਤਾਂ
ਆ ਜਾ ਇੱਧਰ ਆ ਜਾ।
ਇਹ ਕਿੱਦਾਂ ਕਿਸੇ ਵੀਰੇ ਨੇ ਖੜੀ ਹੋਣਾ ਵੀਰ, ਇਹਨੂੰ ਨਵਾ ਧਵਾ ਕੇ ਐ ਲਾ ਦਿਓ, ਝੱਬੂ ਝੁੱਬੂ ਪਾ ਦਿਓ ਫਿਰ ਹਨਾ।
ਹਾਂਜੀ, ਆਉਣਾ ਨਾਲ ਤੁਹਾਨੂੰ ਪਤਾ ਫਿਰ ਟਾਈਮ ਉਹਨਾਂ ਕੁ ਹੁੰਦਾ ਕੋਲ, ਪਿਆ ਨਹੀਂ ਇਹਦਾ।
ਐ ਵੇਖੋ ਵੀਰੇ, ਬਹੁਤ ਚੰਗੀ ਮੈਂ। ਹਾਂ, ਟਾਈਮ ਆ ਨਾ ਬਿਲਕੁਲ ਹਜੇ ਲੈ ਕੇ ਆਏ। ਨਾਲੇ ਇਹ ਹੈ ਕਿ ਵੀਰਿਓ ਟਾਈਮ ਸਵੇਰ ਦਾ, ਚਲੋ ਇਹ ਕਿ ਅੱਛਾ ਜੀ,
ਹਾਂਜੀ, ਵੇਖੋ ਜੀ, ਘਰ ਵਾਲੇ ਕਹਿੰਦੇ 7 ਕਿਲੋ ਦੁੱਧ ਆ, ਆਪਾਂ ਨਾ 5 ਦੀ ਗਰੰਟੀ ਦੇਣੀ ਨਾ 6 ਦੀ, ਚੋਵਾਂਗੇ ਤੇ ਪਤਾ ਲੱਗੂਗਾ।
ਨਾ 6 ਦੀ। ਤੁਸੀਂ ਫੋਨ ਤੇ ਵੀਰੇ ਪੁੱਛ ਲਿਓ ਵੀਰੇ ਨੂੰ ਕਿੰਨਾ ਦੁੱਧ ਹੋਊਗਾ ਇਹਦਾ, ਤੇ ਫੋਨ ਤੇ ਗੱਲ ਕਰ ਲਿਓ।
ਹਾਂਜੀ, ਫੋਨ ਤੇ ਪੁੱਛ ਲੈਣਾ, ਫੋਨ ਤੇ ਗੱਲ ਕਰਾਂਗੇ।
ਥਣ ਤੁਹਾਨੂੰ ਬੜਾ ਪਿਆਰਾ ਲੱਗਿਆ ਤੇ ਹੈ ਬਹੁਤ ਚੰਗੀ, ਐ ਕਾਲੀ ਸ਼ਾਮ ਆ।
ਹਾਂਜੀ, ਥਣ ਬੜਾ ਦੋਰਾ। ਹਾਂਜੀ ਹਾਂਜੀ,
ਤੇ ਵੀਰੇ ਇਹਦਾ ਮੁੱਲ ਕੀ ਕਰ ਦੇਣਾ ਆਪਾਂ?
ਮੁੱਲ ਇਹਦਾ ਭਾਜੀ ਚੋ ਕੇ ਕਰਾਂਗੇ, ਆਹ ਫੋਨ ਤੇ ਕਰ ਲਾਂਗੇ।
ਚੋ ਕੇ ਫੋਨ ਤੇ ਆ ਚਲੋ ਪਤਾ ਲੱਗ ਜਾਂਦਾ ਪਸ਼ੂ।
ਕਿਉਂ ਅਜੇ ਆਪਾਂ ਚੋਈ ਚਾਈ ਨਹੀਂ ਤੇ ਮੁੱਲ ਇਹਦਾ ਫਿਰ ਕੀ ਦੱਸਾਂਗੇ, ਹਨਾ?
ਨਹੀਂ ਬਿਲਕੁਲ, ਹਾਂ ਇਹ ਤਾਂ ਹੈ।
ਹਾਂ, ਗਲਤ ਕੰਮ ਨਹੀਂ ਕਰਨਾ, ਗਲਤ ਨਹੀਂ ਕਰਨਾ।
ਨਹੀਂ ਬਿਲਕੁਲ ਬਿਲਕੁਲ
ਜਿਹੜਾ ਚੋਇਆ ਚਵਾਇਆ ਆਪਣੇ ਹੱਥੀਂ ਉਹ ਦੱਸਣਾ ਵਾ ਵੀ ਚੋਇਆ ਵਾ।
ਬਿਲਕੁਲ ਬਿਲਕੁਲ।
ਹਾਂਜੀ,
ਇਹ ਕਿ ਤੁਸੀਂ ਤਾਂ ਰਕਮ ਖਰਚਾ ਹੈ ਹਨਾ, ਤਾਂ ਹਾਂ
ਆਏ ਖਰਚੀ ਆ, ਸਾਨੂੰ ਪੈ ਜੂ, ਸਾਨੂੰ ਕੋਈ ਗੱਲ ਨਹੀਂ, ਕਿਸੇ ਘਰ ਵਾਲੇ ਨਾਲ ਨਾ ਧੋਖਾ ਹੋਵੇ।
ਬਿਲਕੁਲ ਬਿਲਕੁਲ।
ਹਾਂਜੀ,
ਤਾਂ ਵੇਖੋ ਵੀਰੋ, ਗਾੜੀ ਫੇਰ ਝੁੰਗੀ ਵੈੜ ਆ ਗਈ ਆ, ਬੱਚੋਂ ਬਿਨਾਂ ਆ।
ਇਹ ਬੱਚਿਓਂ ਬਗੈਰ ਭਾਜੀ, ਬੱਚਾ ਮਰ ਗਿਆ। ਹਾਂਜੀ,
ਠੀਕ ਆ, ਵੇਖੋ ਵੀਰੋ ਬੱਚੇ ਤੋਂ ਬਿਨਾਂ। ਦੁੱਧ ਕਿੰਨਾ ਵੀਰੇ ਇਹਦਾ?
ਦੁੱਧ ਇਹਦੇ ਕੋਲ ਵੀਰ ਜੀ ਕੋਈ 10-11 ਕਿਲੋ ਨਹੀਂ ਜਾਣਾ, 8 ਕਿਲੋ ਮਿੰਤੀ ਵਾਲਾ ਵਾ, ਮਿੰਤੀ ਵਾਲਾ।
ਹਾਂਜੀ, 8 ਕਿਲੋ। ਠੀਕ ਹੈ ਜੀ। ਵੇਖੋ ਵੀਰੇ 8 ਲੀਟਰ ਦੁੱਧ ਆ, ਐ ਉੱਪਰੋਂ ਵੀ ਸਿੱਧੀ ਸਾਦੀ ਵੈੜ।
ਬੱਚੇ ਨਾਲ ਵੀ ਵੀਡੀਓ ਹੈਗੀ ਜੇ ਦੀ।
ਅੱਛਾ ਜੀ, ਲੈ ਆਓ ਵੀਰੇ।
ਹਾਂਜੀ, ਉਹ ਜਾਂ ਕੋਈ ਵੀਰ ਭਰਾ ਮੰਗਾਊਗਾ ਪਾ ਦਾਂਗੇ।
ਆਓ ਜੇ ਕੋਈ ਵੀਰ ਕਹੂਗਾ ਨਾ, ਉਹਨੂੰ ਫੋਨ ਤੇ ਪਾ ਦਿਓ WhatsApp ਤੇ ਵੀਡੀਓ।
ਹਾਂਜੀ ਹਾਂਜੀ, ਪਾ ਦਾਂਗੇ। ਦੁੱਧ ਤੇ ਬੱਚੀ ਕੋ 10-11 ਕਿਲੋ, ਬੱਚੇ ਦਾ ਕਰਕੇ ਡੇਂਗੇ ਨਾ ਟਕਾ ਦੀ ਥੋੜਾ ਜਿਹਾ।
ਹਾਂ, ਹੁਣ ਦੁੱਧ ਕਿੰਨਾ ਵੀਰੇ ਇਹਦੇ ਥੱਲੇ?
8 ਕਿਲੋ ਮਿੰਤੀ ਵਾਲਾ।
8 ਕਿਲੋ ਹਨਾ।
ਹਾਂਜੀ, 8 ਕਿਲੋ ਭਾਵੇਂ ਕੋਈ 4 ਟਾਈਮ ਤਸੱਲੀ ਕਰੇ।
ਠੀਕ ਠੀਕ ਹੈ ਜੀ। ਤੇ ਵੀਰੇ
ਉਹਦਾ ਸਾਫ ਸੁਥਰੀ ਆ ਵਛੀ, ਫਿਰ ਇਹਨੂੰ ਕੋਈ ਲੱਤ ਛੱਡ ਲਾ ਹੁੰਦਾ ਨਹੀਂ ਪਤਾ ਵਛੀ ਨੂੰ, ਠੰਡੀ ਸੀਲ ਆ,
ਵੀਰੇ ਹਾਂ ਵੇਖੋ ਵੀਰੇ, ਇੱਕ ਵਾਰੀ ਲਾਗੇ ਤੋਂ ਥਣ, ਚਵਾਈ ਵਾਲਾ ਥਣ ਲੱਗਿਆ ਬੜਾ ਪਿਆਰਾ।
ਸੋਹਣੀ ਵਛੀ, ਘਰ ਵਾਲਿਆਂ ਦਾ ਵਧੀਆ ਟਾਈਮ ਪਾਸ ਕਰੀ ਜਾਊਗੀ।
ਮੁੱਲ ਇਹਦਾ ਵੀਰ ਜੀ?
ਹੁਣ ਕਰ ਲਈਏ 28,000।
ਜਾਣ ਦਿਓ ਜੈ ਜੀ।
ਤੇ ਜਾਣਦੇ ਯਾਰ 25 ਦੀ ਜਾਣ ਦੋ।
1000 ਹੋਰ ਛੱਡ ਦਿਓ, 24 ਦੀ।
ਜਾਣੀ 22 ਦੀ ਦੋ।
ਠੀਕ ਹੈ ਜੀ, ਕਿੱਥੋਂ ਲਿਆਂਦੇ ਵੀਰੇ ਭਾਰ?
ਚੱਲ 21 ਦੀ ਜਾਣ ਦੇ ਵੀਰ, 21 ਦੀ ਜਾਣ ਦੇ।
21,000 ਦੀ। ਤਾਂ ਵੇਖੋ ਵੀਰੇ ਉਹ
ਲਈ ਮਹਿੰਗੀ, ਬੱਚਾ ਮਰ ਗਿਆ ਤਾਂ ਕਰਕੇ ਮੁੱਲ ਆ ਪਾਇਆ ਏ।
ਨਹੀਂ ਬਿਲਕੁਲ, ਹਾਂ ਬਿਲਕੁਲ
ਹਾਂ, ਜਿਹੜੀ ਗੱਲ ਹੈ ਆਪਾਂ ਕਹੋ ਬੱਚੇ ਬਗੈਰ ਤੁਹਾਨੂੰ ਪਤਾ ਮੁੱਲ ਘਟ ਜਾਂਦਾ ਡੰਗਰ ਦਾ।
ਮੁੱਲ ਘਟਦਾ ਵੀਰ ਜੀ ਉਹ ਤਾਂ ਫਿਰ ਪਸ਼ੂ ਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਵੇਖੋ ਵੀਰੇ 21,000 ਦੀ ਵੈੜ ਹੋ ਜੂ, ਸੋਹਣੀ ਵੈੜ ਆ।
ਸਾਫ ਸੁਥਰੀ ਪੂਰੀ ਵੱਛੀ, ਪੂਰੀ ਸਾਫ ਹੈ।
ਹਾਂ ਨਵੀਂ ਵੈੜ ਆ, ਸੋਹਣੀ ਸੁਨੱਖੀ।
ਹਾਂਜੀ, 8 ਕਿਲੋ ਦੀ ਇੱਥੇ ਭਾਵੇਂ ਕੋਈ 4 ਟਾਈਮ ਤਸੱਲੀ ਕਰੇ, ਭਾਵੇਂ 5 ਟਾਈਮ ਕਰੇ।
ਬਿਲਕੁਲ।
ਹਾਂਜੀ,
ਹਾਂਜੀ ਵੀਰੇ, ਇਹ ਗੱਭਣਾ ਸੂਈ ਆ?
ਇਹ ਗੱਭਣ ਹੈ। ਹਾਂਜੀ, ਇਹ ਵੀ 10 ਕੁ ਦਿਨ ਹੀ ਖੜੂ।
ਕਿੰਨਾ ਟਾਈਮ ਕਰਦੀ? ਦਿਨ 10।
ਹਾਂਜੀ,
ਲੈ
ਭਾਅ ਆਪਣੇ ਦੇਣ ਵਾਲੇ ਹੁੰਦੇ, ਐਵੇਂ ਥੋੜਾ ਮਾਲ ਵਿਕ ਜਾਂਦਾ।
ਨਹੀਂ ਨਹੀਂ, ਰੇਟ ਇਦਾਂ ਉੱਡਦੀਆਂ ਵਾਲੇ ਹੁੰਦੇ ਤੁਹਾਡੇ।
ਹਾਂਜੀ, ਉੜਦੀਆਂ ਵਾਲੇ ਰੇਟ ਪਾਈਦੇ ਆ।
ਬਾਕੀ ਚਲੋ ਇਹ ਹੈ ਕਿ ਹੁਣ ਕਿਦਾਂ ਉਹਦਾ ਤੁਸੀਂ ਰੇਟ ਵੀਰੇ 21,000 ਕਰਤਾ, ਹੁਣ ਸਾਰਾ ਸਿਆਲ ਚੋਗੇ ਵੀ ਕੋਈ ਵੀਰਾ ਫੇਰ ਵੱਟ ਲੂ ਪੈਸੇ ਹਨਾ, ਜ਼ਿਆਦਾ ਨਹੀਂ ਤੇ 20 ਦੀ ਵੇਚ ਲੂ, ਕੋਈ ਘਾਟਾ ਨਹੀਂ ਇਹ ਤੇ
ਹਾਂਜੀ ਹਾਂਜੀ, ਬਸ ਜੀ ਜਿੱਥੇ ਮਰਜ਼ੀ ਵੇਚ ਲੈ ਫੇਰ। ਹਾਂਜੀ ਹਾਂਜੀ, ਦੁੱਧ ਨੇ 10-11 ਕਿਲੋ ਹੀ ਕਰ ਜਾਣਾ, ਮਾਲ ਜ਼ਿਆਦਾ, ਸੇਵਾ ਨਹੀਂ ਹੋਈ ਉਹਦੀ।
ਜ਼ਿਆਦਾ ਹਨਾ। ਤੇ ਇਹ ਵੀਰੇ ਕਿੰਨਾ ਟਾਈਮ ਖੜਦੀ ਗੱਭਣ?
ਹਾਂਜੀ, ਇਹਦੇ 10 ਦਿਨ ਰਹਿੰਦੇ ਜੀ।
ਦਿਨ 10 ਰਹੇ ਆ। ਤੇ ਵੇਖੋ ਵੀਰੇ ਚੈੱਕ ਕਰ ਲਿਓ ਥਣ ਥੁਣ ਇਹਦਾ ਵੀ ਤੋਰਾ ਚੰਗੀ ਵੈੜ
ਹਾਂਜੀ, 10 ਦਿਨ। ਹਾਂਜੀ, ਸਾਫ ਆ ਉਦਾਂ ਵੀ ਸਾਰੀ ਸਾਫ ਆ, ਜਿੰਨਾ ਵੀ ਥਣ ਥੁਣ ਵੀ ਸੋਹਣਾ ਲੱਗਾ।
ਬਿਲਕੁਲ।
ਹਾਂਜੀ,
ਇਹਦਾ ਮੁੱਲ ਵੀਰ ਜੀ
ਇਹਦਾ Kuljinder ਸਿੰਘ ਕਰ ਦਈਏ 40,000।
ਜਾਣਦੇ ਹੋਏ ਵੀ ਜਾਇਜ਼ ਹੀ ਹੈ ਨਾ।
ਜਾਇਜ਼ ਜਾਂਦੀ ਹੈ।
10 ਦਿਨ ਸਾਹਮਣੇ ਕਿਸੇ ਵੀਰ ਨੂੰ ਉਹ ਛੱਡੋ ਤੂੰ 33 ਦੀ,
35 ਦੇ ਦਈਏ, 30 ਦੀ ਨਾ ਦਈਏ,
1000 ਹੋਰ ਛੱਡੀਏ 29 ਦੀ।
28,000 ਦੀ।
ਠੀਕ ਹੈ, ਜਾਇਜ਼ ਹੈ ਵੀਰੇ।
ਹੈਗੇ ਮੁੱਲ ਬਾਹਰੇ ਹੈ, ਦੇਣ ਵਾਲੇ ਕਰੀਦੇ ਆ, ਰੱਖਣ ਵਾਲੇ ਨਾ ਵੇਚੀਦੇ ਆ।
ਨਹੀਂ ਨਹੀਂ, ਜਾਇਜ਼ ਹੈ, ਜਾਇਜ਼ ਹੈ ਵੀਰੇ। ਹਾਂ ਦਿਨ ਦਾ ਚਲੋ ਕਿਹੜਾ ਵੀਰਾ ਸਾਂਭ ਲੂਗਾ। ਤਾਂ ਬਾਕੀ ਵੀਰੇ ਉਹ ਬਹੁਤ ਹੀ ਜ਼ਿਆਦੀ ਚੰਗੀ ਆ, ਕੋਈ ਲਿੱਸਾਪਨ ਨਹੀਂ ਹੈਗਾ ਕੋਈ।
ਹਾਂਜੀ, ਸਾਫ ਸੁਥਰੇ।
ਚੈੱਕ ਕਰੋ ਥਣ ਥੁਣ ਲਾਗੇ ਤੋਂ। ਤੇ 28,000 ਦੀ, ਕਿਆ ਬਾਤ ਹੈ।
ਹਾਂਜੀ, 28 ਦੀ।
ਵੇਖੋ ਵੀਰੇ ਰੇਟ ਜਮਾਂ ਜਾਇਜ਼ ਆ, 28,000 21,000 ਨੋਰਮਲ ਰੇਟ ਆ। ਤਾਂ ਮੈਂ ਇਹਦਾ ਮੁੱਲ ਵੀਰਾ ਕਹਿੰਦਾ ਫੋਨ ਤੇ ਕਰ ਲਾਂਗੇ, ਤੁਸੀਂ ਫੋਨ ਜ਼ਰੂਰ ਲਾ ਲਿਓ। ਜੇ ਵੱਡੀ ਵੈੜ ਦੀ ਗੱਲ ਕਰੀਏ ਤਾਂ ਵੀਰਿਓ ਕੋਈ 65 70 ਵਾਲਾ ਮੁੱਲ ਨਹੀਂ ਆ, 60 ਤੋਂ ਵੀ ਅੰਦਰ ਆ ਗਈ ਆ। ਤੇ ਸੋਹਣੀਆਂ ਵੈੜਾਂ ਨੇ, ਝੁੰਗੀ ਵੈੜ ਵੀ ਰੇਟ ਜਾਇਜ਼ ਆ। ਆਹ ਚੈੱਕ ਕਰੋ ਵੀਰੇ, ਕਿਆ ਬਾਤ ਹੈ ਜੀ, ਕੋਕਾ ਪੀਸ ਆ।
ਕੋਕਾ ਪੀਸ ਹੈਗੇ, ਐਂਡ ਪੀਸ ਜਿਹਨੂੰ ਆਂਦੇ।
ਫੋਨ ਵੀਰ ਨੂੰ ਜ਼ਰੂਰ ਲਾਇਓ ਜੀ, ਚੰਗੇ ਪਸ਼ੂ ਆ। ਬਾਕੀ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਬਾਕੀ ਵੀਰੇ ਵੇਚ ਆ ਕੇ ਚਵਾਈ ਕਰਕੇ ਪਾਸ ਕਰਕੇ ਲੈਣੀ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਜੀ, ਹਨਾ ਜੀ।
ਜੀ ਜੀ। ਹਾਂਜੀ, ਆਪਣੇ ਜਿਹੜੇ ਵੀਰ ਭਰਾ ਨੇ ਆਉਣਾ ਵਾ, ਥਣ ਵੇਖ ਕੇ ਸੱਜਰਾਂ ਜਿਹੜੀਆਂ ਸੂਈਆਂ ਉਹਨਾਂ ਨੂੰ ਚੋਕੇ ਖੜਨਾ, ਠੀਕ ਹੈ ਜੀ।
ਤਾਂ ਵੀਰੇ ਬਿਲਕੁਲ ਸੂਈਆਂ, ਬਿਲਕੁਲ ਬਿਲਕੁਲ
ਬਾਅਦ ਦੇ ਵਿੱਚ ਲਾਮੇ ਵਾਲਾ ਨਾ ਕੰਮ ਕਰਿਆ ਕਰਨ, ਠੀਕ ਹੈ ਨਾ ਜੀ।
ਲਾਂਬੇ ਵਾਲਾ ਨਾ, ਹਾਂ, ਕਿਉਂਕਿ ਇਹ ਸਾਹ ਵਾਲੀ ਚੀਜ਼ ਆ।
ਹਾਂਜੀ, ਇਹ ਸਾਹ ਵਾਲੀ ਚੀਜ਼ ਆ ਭਾਜੀ, ਆਪਾਂ ਵੀ ਰਕਮਾਂ ਲਾ ਕੇ ਬੱਧੀਆਂ ਬਾਹਰ।
ਹੁਣ ਤੁਸੀਂ ਤਾਂ ਰਕਮ ਖਰਚਿਆ ਹੈ ਹਨਾ, ਤੁਸੀਂ ਆਪ ਦੀ ਤਸੱਲੀ ਕੀਤੀ ਆ, ਅੱਗੋਂ ਵੀਰਾਂ ਨੂੰ ਆਪਣੀ ਚਲੋ ਕਿਵੇਂ ਕਿਸੇ ਨੂੰ
ਹਾਂਜੀ ਹਾਂਜੀ। ਤੇ ਚਲੋ ਇਹ ਆ ਵੀ ਮਹਾਰਾਜ ਦੀ ਇੰਨੀ ਕੁ ਕਿਰਪਾ ਵਾ, ਇੰਨਾ ਮਾਲ ਵੇਚਾ ਆਪਾਂ ਕੁਲਜਿੰਦਰ ਸਿੰਘ ਤੇਰੀ ਵੀਡੀਓ ਤੇ ਕਿਸੇ ਦਾ ਵੀ ਲਾਮਾ ਨਹੀਂ ਆਇਆ।
ਬਿਲਕੁਲ ਲਾਂਭਾ ਨਹੀਂ, ਨਾ ਕੋਈ ਚੋਣ ਆਉਂਦਾ ਆ।
100 ਰੁਪਈਏ ਦਾ ਨਾ ਲਾਮੇ ਵਾਲਾ ਕੰਮ ਕਰਨਾ ਹੈ।
ਹੁਣ ਵੀਰੇ ਕਿਦਾਂ ਕੱਲ ਵੀਡੀਓ ਜੇ ਅਪਲੋਡ ਹੋਈ ਆ ਤੇ ਏਡੀ ਛੇਤੀ ਨਾ ਕਿਸੇ ਨੇ ਕੋਈ ਚੋਣ ਆਇਆ ਹੋਊਗਾ ਦੋ ਟੰਗ ਮੇਰੇ ਖਿਆਲ 'ਚ, ਤਾਂ ਹੀ ਤੁਸੀਂ ਅੱਗੋਂ ਛੇਤੀ ਛੇਤੀ ਖਰੀਦ ਲਏ ਹਨਾ।
ਹਾਂਜੀ ਹਾਂਜੀ। ਹਾਂਜੀ, ਨਹੀਂ ਆਇਆ ਕੋਈ ਵੀ। ਤੇ ਪਰ ਇਹ ਹਾਂਜੀ, ਤੇ ਪਰ ਇਹ ਆ ਜੀ ਗੱਲ ਕੀ ਆ ਕੁਲਜਿੰਦਰ ਵੀਰ, ਜੋ ਆਖਿਆ ਵਾ ਉਹ ਕੁਛ ਨਿਕਲੇ ਤੇ ਫੇਰ ਸਵਾਦ ਆਉਂਦਾ ਜਾ ਕੇ, ਹਨਾ।
ਤਾਂ ਫੇਰ ਹੀ ਸਵਾਦ ਆ ਵੀਰੇ। ਹੁਣ ਦੂਜੇ ਦਿਨ ਹੀ ਵੀਡੀਓ ਪੈਂਦੀ ਆ ਤਾਂ ਹੀ ਪੈਂਦੀ ਆ ਜੇ ਪਸ਼ੂ ਕਿਸੇ ਦੇ ਘਰੇ ਜਾ ਕੇ ਦੁੱਧ ਕੱਢਦਾ ਤਾਂ ਹਨਾ ਵੀਰੇ, ਤਾਂ ਆਪ ਵੀ ਅੱਗੋਂ ਉਸਲੇ ਤੁਸੀਂ ਪਸ਼ੂ ਲੈ ਆਉਂਦੇ ਹੋ।
ਹਾਂਜੀ, ਦੂਜੇ ਦਿਨ ਵੀਡੀਓ ਪਾਉਂਦੇ ਆ। ਹਾਂਜੀ ਹਾਂਜੀ।
ਤਾਂ ਸੋਹਣੇ ਪਸ਼ੂ ਆ ਵੀਰੇ, ਫੋਨ ਵੀਰ ਨੂੰ ਲਾ ਲਿਓ।
ਹਾਂਜੀ।
ਐਡਰੈਸ?
ਪਿੰਡ ਆਪਣਾ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਕਾਲਾ।
ਹਾਂਜੀ,
ਮੋਬਾਈਲ ਨੰਬਰ ਆਪਣਾ 6284821618 ਜੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ।